लो जी फ्रेंड्स, हम बैठे हैं ਗੱਡੀ के अंदर, बहुत तेज तूफान आ रहा है और ਗੱਡੀ भी इतनी तेज हिल रही है ना, बहुत ज्यादा तेज तूफान है। ਗੱਡੀਆਂ ਪਿੱਛੇ ਲਾਈਨ ਮਾ ਖੜ ਗਈਆਂ, ਤੁਸੀਂ ਦੇਖੋ ਪੂਰੀ ਤਰ੍ਹਾਂ। ਔਰ ਟਾਈਮ 5:30 ਵੱਜ ਗਏ, ਹਾਂ, 5 ਵੱਜ ਕੇ 34 ਮਿੰਟ ਹੋ ਰਹੇ हैं ਔਰ ਇੰਨੇ ਤੂਫਾਨ ਕੇ ਵਿੱਚ ਫਸ ਗਏ। ਗੱਡੀਆਂ ਵੀ ਨਾ ਮਤਲਬ ਪੂਰੀ ਤਰ੍ਹਾਂ ਹਿੱਲ ਰਹੀਆਂ ਜਾਂਦੇ ਵੇ ਤੇ ਅਸੀਂ ਖੜ ਗਏ ਉਰੀਓ, ਕਿਉਂਕਿ ਗੱਡੀਆਂ ਵੀ ਪਿੱਛੇ ਲਾਈਨ 'ਚ ਖੜ ਗਈਆਂ ਬਹੁਤ ਬੁਰੀ ਤਰ੍ਹਾਂ। ਤੇ ਵਾਹਿਗੁਰੂ ਭਲਾ ਕਰੇ ਸਾਰਿਆਂ ਦਾ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਆ ਗਏ, ਡਰ ਗਏ ਅਸੀਂ। ਔਰ ਹੁਣ ਚੱਲੇ ਆ ਮਾੜਾ ਜਿਹਾ, ਇੰਨੀ ਤੇਜ਼ ਤੂਫਾਨ ਆਇਆ ਨਾ, ਸਾਡੀ ਗੱਡੀ ਵੀ ਹਿੱਲ ਰਹੀ। ਜਦੋਂ ਦੀ ਝਾੜੂ ਕਿਸ ਤਰ੍ਹਾਂ ਉੱਡ ਕੇ ਆਇਆ, ਉਹ ਦੇਖ।
ਝਾੜੂ ਕਾ ਮਾਰ ਕਰੀ।
ਹਾਂ, ਔਰ ਨਾ ਗੱਡੀ ਇੰਨੀ ਬੁਰੀ ਤਰ੍ਹਾਂ ਹਿੱਲੀ ਨਾ ਸਾਡੀ ਵੀ ਜਿਵੇਂ ਉੱਡ ਜੂਗੀ ਗੈਲੇ ਹਵਾ ਕੇ। ਅਸੀਂ ਨਾ ਇੱਕਦਮ ਸੁੰਨ ਹੋ ਗਏ ਵੀ ਵਾਹਿਗੁਰੂ, ਵਾਹਿਗੁਰੂ, ਸਹੀ ਸਲਾਮਤ ਘਰਾਂ ਪਹੁੰਚ ਜਾ। ਇੰਨਾ ਹਨੇਰਾ, ਇੰਨਾ ਹੀ ਤੂਫਾਨ ਆ ਰਿਹਾ ਨਾ ਬਾਹਰ, ਬਹੁਤ ਜ਼ਿਆਦਾ ਅਲਰਟ ਹੈ ਜੀ, ਬਹੁਤ ਜ਼ਿਆਦਾ ਹਾਈ ਅਲਰਟ। ਮੈਂ ਵੀ ਸੁਣਿਆ ਥਾ, ਨਿਊਜ਼ ਪੜ੍ਹੀ ਥੀ, ਪਰ ਮੈਨੂੰ ਪਤਾ ਨਹੀਂ ਥਾ ਕਿ ਇੰਨਾ ਤੂਫਾਨ ਆਏਗਾ ਇੱਕਦਮ। ਗੱਡੀ ਵੀ ਨਾ ਇਸ ਤਰ੍ਹਾਂ ਇਸ ਤਰ੍ਹਾਂ ਹਿੱਲ ਰਹੀ ਹੈ ਪੂਰੀ ਤਰ੍ਹਾਂ, ਡਰ ਲੱਗ ਰਿਹਾ ਵੀ ਪੂਰੀ ਤਰ੍ਹਾਂ। ਦੇਖਦੇ ਆਂ ਘਰ ਪਹੁੰਚ ਜਾਈਏ। ਵਾਹਿਗੁਰੂ, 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 ਸਹੀ ਸਲਾਮਤ ਆਪਣੇ। ਔਰ ਫੇਰ ਵਹੀ ਬਰ ਬਰੋਲੇ ਜੇ ਆ ਰਹੇ ਹੈ ਇੱਕਦਮ, ਤੁਸੀਂ ਦੇਖ ਰਹੇ ਆ ਨਾ।
ਬੱਸ ਦੇ ਪਿੱਛੇ ਲੈ ਕੇ ਜਾ ਰਿਹਾ ਬੰਦਾ, ਹਮ ਵੀ ਬੱਸ ਕੇ ਪਿੱਛੇ।
ਬੱਸ ਕੇ ਪਿੱਛੇ ਪਿੱਛੇ ਲਾ ਲਈ ਆਪਾਂ ਵੀ, ਕਿਉਂਕਿ ਬੱਸ ਉਹ ਹੈ ਨਾ। ਲੋ ਜੀ, ਇਹ ਗੱਡੀ ਕੇ ਪਿੱਛੇ ਲਾ ਲਈ ਆਪਾਂ ਨੇ ਵੀ, ਕਿਉਂਕਿ ਬਾਹਰ ਬਹੁਤ ਤੇਜ਼ ਤੂਫਾਨ ਹੈ ਬਈ, ਬਹੁਤ ਤੇਜ਼। ਉਹ ਦੇਖੋ ਪਰਦੇ ਉੱਡ ਉੱਡ ਕੇ ਕਿਸ ਤਰ੍ਹਾਂ ਗਏ ਲੋਕਾਂ ਕੇ। ਹਾਏ, ਉਹ ਜਿਹੜੇ ਉਹ ਲੱਗੇ ਹੋਏ ਆ ਉੱਪਰ, ਟੈਂਟ ਜੇ ਲੱਗੇ ਹੋਏ ਆ, ਕਿੱਤੇ ਕਿੱਤੇ ਉੱਡ ਕੇ ਆਏ ਆ ਲੋਕਾਂ ਕੇ। ਓ ਮਾਈ ਗੋਡ।
ਉਹ ਬੰਦੇ ਨੂੰ ਦਿਮਾਗ ਠੀਕ ਹੈ।
ਹਾਂ, ਉਧਰ ਕਿਆ?
ਗੱਡੀ ਖੜਾਉਣ ਲੱਗ ਗਏ ਪੂਰਾ। ਹਮ ਵੀ ਗੱਡੀ ਲਾ ਦੇਂਗੇ।
ਗੱਡੀ ਲਾ ਦੋ ਨਾ, ਆਰਾਮ ਤੇ ਚਲੇਂਗੇ। ਥੋੜੀ ਦੇਰ ਤੱਕ ਇੱਕਦਮ ਤੂਫਾਨ ਰੁਕ ਜਾਏਗਾ, ਆਪਾਂ ਗੱਡੀ ਲਾ ਕੇ ਚੱਲੇ ਹੌਲੀ ਹੌਲੀ।
ਫਿਰ ਕਿਉਂਕਿ ਆਪਾਂ ਛੋਟੇ ਆ, ਫੋਰਚੂਨਰ ਹੈ ਜਿਹੜੀ ਖੜਾਈ ਇਹਨਾਂ ਨੇ।
ਨਹੀਂ ਪੁੱਤ, ਫਿਰ ਵੀ ਚਲੋ ਗੱਡੀ ਤੋਂ ਗੱਡੀ ਹੈ, ਜਿਹੜੀ ਮਰਜ਼ੀ ਹੋਈ। ਚੱਲ ਚੱਲਦੇ ਆ, ਥੋੜੀ ਜਿਹੀ ਲਾਈਟਾਂ ਵਾਲੀਆਂ ਇੱਧਰ ਨੂੰ।
ਦੇਖਿਆ ਜੋ ਅੱਜ ਪਹਿਲੀ ਵਾਰ ਦੇਖਿਆ ਤੈਨੇ ਐਡਾ ਤੂਫਾਨ?
ਹਾਂ, ਮੈਂ ਵੀ ਗੱਡੀ ਕੇ ਵਿੱਚ ਤੋਂ ਪਹਿਲੀ ਵਾਰ ਤੂਫਾਨ ਦੇਖਿਆ ਐਡਾ ਬੜਾ। ਗੱਡੀ ਵੀ ਹਿੱਲ ਗਈ, ਮੈਂ ਵੀ ਘਬਰਾ ਗਈ, ਬੱਚੇ ਵੀ ਘਬਰਾ ਗਏ ਇੱਕਦਮ ਵੀ ਪਤਾ ਨਹੀਂ ਕਿਆ ਹੋ ਰਿਹਾ ਕਿਆ ਨਹੀਂ ਇੱਕਦਮ। ਔਰ ਬਹੁਤ ਜ਼ਿਆਦਾ ਤੂਫਾਨ ਆ ਰਿਹਾ। ਰੁਪੈਂਜਲ ਨੂੰ ਲੱਗ ਰਹੀ ਹੈ ਠੰਡ ਮੇਰੀ ਨੂੰ, ਭਵਜੋਤ ਪਿੱਛੇ ਬੈਠੀ ਪੂਰੀ ਤਰ੍ਹਾਂ। ਰੁਪੈਂਜਲ ਤਾਂ ਲੁਕ ਗਈ। ਚਲੋ ਏਸੀ ਬੰਦ ਕਰ ਦੋ, ਮੈਨੂੰ ਲੱਗਦਾ ਠੰਡ ਜੀ ਲੱਗ ਰਹੀ ਹੈ। ਜਾਂ ਘੱਟ ਕਰ ਦੋ।
ਪਾਪਾ ਨੂੰ ਗੱਡੀ ਚਲਾਉਣ ਦੋ ਆਪ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਔਰ ਬੇਚਾਰੀ ਕੇ ਜੋ ਤਾਂ ਖਰਬੂਜੇ ਵਾਲਾ, ਉਹ ਦੇਖ ਭਾਈ ਵਿਚਾਰਾ, ਉਹ ਮਾਈ ਹੈ ਖਰਬੂਜੇ ਵਾਲੀ, ਉਹ ਚੱਕ ਰਿਹਾ ਵਿਚਾਰਾ ਫਟਾਫਟ। ਖਰਬੂਜੇ ਵੀ ਉੱਡ ਗਏ ਹੋਣੇ। ਹਾਏ ਰੱਬਾ, ਇੱਕਦਮ ਇਕੱਠੇ ਕਰੇ, ਨੇਰੀ ਆਈ ਹੈ ਇੱਕਦਮ। ਉਹ ਖਰਬੂਜੇ ਵਾਲੀ ਵਿਚਾਰੀ ਬੇਬੇ ਫਟਾਫਟ ਇਕੱਠੇ ਕਰ ਰਹੀ ਹੈ। ਬਹੁਤ ਤੂਫਾਨ ਹੈ ਬਈ, ਬਹੁਤ ਜ਼ਿਆਦਾ ਤੂਫਾਨ ਹੈ। ਆਈ ਆਈ, ਇਹ ਕਿਆ ਹੋਇਆ? ਕੋਈ ਚੀਜ਼ ਉੱਡ ਕੇ ਲੱਗੀ ਹੈ, ਹੈ ਨਾ?
ਲੱਕੜ ਇਹਨਾਂ ਗਿਰੀ ਹੋਈ।
ਗੱਡੀ ਵੀ ਸਾਡੀ ਬਿਲਕੁਲ ਸਲੋ ਚੱਲ ਰਹੀ ਹੈ, ਬਿਲਕੁਲ ਸਲੋ, ਕਿਉਂਕਿ ਜੇ ਫਾਸਟ ਕਰੋ ਫਿਰ ਖਤਰਾ ਬਈ। ਔਰ ਇਸ ਕਰਕੇ ਆਰਾਮ ਤੇ ਚੱਲ ਰਹੇ ਹਾਂ ਹੌਲੀ ਹੌਲੀ। ਉਹ ਦੇਖੋ, ਦੇਖੋ, ਉਹ ਕਿਸ ਤਰ੍ਹਾਂ ਉੱਡ ਉੱਡ ਕੇ ਜਾ ਰਹੀ ਆ। ਉਹ ਦੇਖੋ ਕਿੱਡੇ ਕਿੱਡੇ ਟੈਂਟ ਬਾਹਰ ਜਿਹੜੇ ਲੋਕਾਂ ਕੇ ਉਹ ਲਗਾਏ ਵੇ ਆ ਨਾ, ਉਹ ਦੇਖੋ, ਉਹ ਵੀ ਉਖੜ ਗਿਆ, ਉਹ ਫਟ ਗਿਆ। ਇੱਕ ਖਰਬੂਜੇ ਵਾਲੇ ਖਰਬੂਜੇ ਛੱਡ ਕੇ ਹੀ ਦੌੜ ਲਏ ਵਿਚਾਰੇ।
ਤੋ ਲੋ ਜੀ, ਇੰਨਾ ਤੇਜ਼ ਤੂਫਾਨ ਹੈ ਨਾ, ਅਸੀਂ ਸੋਚਿਆ ਵੀ ਚਲੋ ਪਹਿਲਾਂ ਪਿੰਡਾਂ ਕੰਨੀ ਨੂੰ ਜਾਣਾ ਤਾ, ਪਰ ਪਿੰਡਾਂ ਕੰਨੀ ਕੋਈ ਪੇੜ ਪੂੜ ਟੁੱਟ ਕੇ ਗਿਰ ਸਕਦਾ, ਇਸ ਕਰਕੇ ਆਪਾਂ ਜਾ ਰਹੇ ਹਾਂ ਮੇਨ ਰੋਡ ਹਾਈਵੇ ਤੇ, ਕਿਉਂਕਿ ਹਾਈਵੇ ਤੇ ਨਾ ਕੋਈ ਨਾ ਕੋਈ ਚੀਜ਼ ਮਿਲ ਜਾਂਦੀ ਹੈ ਜਾਂਦਿਆਂ ਨੂੰ, ਇਸ ਕਰਕੇ ਆਪਾਂ ਹਾਈਵੇ ਤੇ ਚੱਲੇ ਹਾਂ।
ਹੈਲੋ, ਹੈਪੀ। ਬਹੁਤ ਵਧੀਆ ਹੋ ਗਿਆ ਬਈ, ਅੱਜ ਪਰ ਡੇਟ ਹੋ ਗਈ ਇਹਦੇ ਵਿੱਚ ਕੋ ਲਾਸਟ ਜੱਜ ਨੇ ਬਹੁਤ ਤਸੱਲੀ ਕਰੀ ਹੈ ਉਸਕੀ ਸਰਕਾਰੀ ਵਕੀਲ ਕੀ। ਕਹਿ ਰਿਹਾ ਵੀ ਬੰਦੇ ਕੀ ਤੁਸੀਂ ਜ਼ਿੰਦਗੀ ਨਾਲ ਖਿਲਵਾੜ ਕਰਨ ਲੱਗੇ।
ਤੋ ਲੋ ਜੀ ਫਰੈਂਡਸ, ਆਪਾਂ ਸੇਫਲੀ ਪਹੁੰਚ ਗਏ ਹਾਂ ਘਰ ਔਰ ਵਾਹਿਗੁਰੂ ਦੀ ਕਿਰਪਾ ਨਾਲ, ਕਿਉਂਕਿ ਬਾਹਰ ਬਹੁਤ ਜ਼ਿਆਦਾ ਤੂਫਾਨ ਥਾ। इधर बंदे का बर्थडे है जी, भवजोत का, लेकिन बर्थडे तो जून के ਵਿੱਚ ਹੈ, ਕਿਉਂਕਿ ਜੂਨ ਕੇ ਵਿੱਚ ਛੁੱਟੀਆਂ ਪੈ ਜਾਂਦੀਆਂ, ਹੈ ਨਾ। और ये बंदा अपनी पार्टी लेके जा रहा है स्कूल के लिए। खोलो, खोलो बेटा।
क्योंकि फ्रेंड्स, मेरा बर्थडे है 22 तारीख का, तो कल को 22 मई है और हमारी छुट्टी 24 के आस पास पड़ेगी, इसलिए कल को हम पार्टी देंगे।
ये पार्टी।
और फ्रेंड्स, ये टॉफीज का पैकेट है।
ये इतने पैकेट किसके हैं? ਸਾਰੀ ਫਰੈਂਡਾਂ ਨੂੰ, ਸਾਰੀ ਪੂਰੀ ਕਲਾਸ ਨੂੰ ਦੇਣੀ ਹੈ ਪਾਰਟੀ?
ਫਰੈਂਡਾਂ
ਫਰੈਂਡਾਂ ਨੂੰ ਪਾਰਟੀ ਦੇਣੀ ਹੈ। ਅੱਛਾ।
ਇਸ ਮਾਰੇ ਇਸ ਨੂੰ ਵੀ ਦੇ ਆਣਾ।
ਠੀਕ ਹੈ।
और फ्रेंड्स, डिस्पोजेबल ग्लास है क्योंकि हम ले जा रहे हैं
लो जी। कोल्ड ड्रिंक। एक बोतल ले जा रही है जी कोल्ड ड्रिंक की, और बाकी ये देखो कितना सामान लेके जा रही है। और ਇਹਦਾ ਬਰਥਡੇ ਹੈ 22 ਜੂਨ ਕਾ, ਕਿਉਂਕਿ ਜੂਨ ਕੇ ਵਿੱਚ ਛੁੱਟੀਆਂ ਪੈ ਜਾਂਦੀਆਂ। ਕਹਿੰਦੀ, "ਮੰਮਾ, ਮੇਰਾ ਜੂਨ ਕੇ ਵਿੱਚ ਛੁੱਟੀਆਂ ਹੁੰਦੀਆਂ।" ਹੁਣ ਛੁੱਟੀਆਂ ਪੈਣੇ ਵਾਲੀਆਂ ਨਾ।
अगर ये टॉफीज कम ਪੈ गई
तो ये टॉफियाँ लगते हैं, है ना? ਇੱਕ ਪੈਕੇਟ ਟੌਫੀਆਂ ਦਾ ਹੈ। ਕਹਿ ਰਹੀ, "ਮੰਮਾ, ਮੈਂ ਛੁੱਟੀਆਂ ਹੋਣ ਤੋਂ ਪਹਿਲਾਂ ਪਹਿਲਾਂ ਸੈਲੀਬ੍ਰੇਸ਼ਨ ਕਰਨਾ ਆਪਣੇ ਬਰਥਡੇ ਦਾ," ਕਿਉਂਕਿ ਇਸਕਾ ਬਰਥਡੇ ਜੂਨ ਚ ਆਂਦਾ ਹਮੇਸ਼ਾ, ਜੂਨ ਕੇ ਵਿੱਚ ਛੁੱਟੀਆਂ ਪੈ ਜਾਂਦੀਆਂ, ਇਸ ਕਰਕੇ ਬੰਦਾ ਪਹਿਲਾਂ ਹੀ ਸਾਰਾ ਸਮਾਨ ਲਿਆਇਆ।
फ्रेंड्स, आज और बता दें हम आपको क्या क्या है हमारे भंडारे में।
क्या क्या है?
देखो, सबसे पहले टॉफी का पैकेट है।
टॉफी है।
उसके बाद गिलास है।
गिलास है डिस्पोजल, क्योंकि कोल्ड ड्रिंक की बोतल लेके जानी है।
ये चुलबुले हैं।
चुलबुले हैं, हाँ।
इसके कर्ल्स।
ये कर्ल्स हैं।
स्नैक लाइट और
स्नैक लाइट हो गए, स्नैक लाइट, ये भी स्नैक लाइट है।
और कुरकुरे 5 वाले।
कुरकुरे हैं, मस्ती मस्ती।
मस्त मस्त।
मस्त मस्त।
दो नूडल्स।
नूडल्स हैं दो।
Pop rings.
Pop rings, हाँ।
दो पंजाबी तड़का।
ਇਹ ਪੰਜਾਬੀ ਤੜਕਾ ਨਾ ਮੈਨੂੰ ਸਭ ਤੋਂ ਬੈਸਟ ਲੱਗਦਾ, ਬਹੁਤ ਟੇਸਟੀ ਹੈ ਜੀ ਪੰਜਾਬੀ ਤੜਕਾ, ਸਭ ਤੋਂ ਵਧੀਆ ਲੱਗਦਾ ਮੈਨੂੰ।
आलू भुजिया।
आलू भुजिया।
और फ्रिज।
और फ्रिज।
इतना ही है।
हाँ, और एक कोल्ड ड्रिंक की बोतल है।
हाँ जी, वो भी दिखा
वो भी दिखा देना आप लाके, ਕਿਉਂਕਿ ਅੱਜ ਮੌਸਮ ਦੇਖਿਓ ਕਿੰਨਾ ਖਰਾਬ ਹੋ ਰਿਹਾ। ਅਸੀਂ ਜਸਟ ਘਰ ਪਹੁੰਚੇ ਹਾਂ ਹੁਣੀ। ਸਾਨੂੰ ਅਸੀਂ ਰਸਤੇ ਕੇ ਵਿੱਚ ਤੇ ਤੂਫਾਨ ਆਇਆ ਤੇਜ਼। हाँ, ये कोल्ड ड्रिंक की बोतल है इसकी फ्रेंड के लिए, पर कल ਨੂੰ गर्म हो जाएगी बेटे, या तो फ्रिज में रखी कहीं। ठीक है।
नहीं, गर्म ही पी लेंगे।
ठीक है, पी लेंगे गर्म। ये लो जी, ये सारा बर्थडे का सामान है बंदे का, ਲਾਇਆ ਹੀ 300-400 रुपया।
ना।
हाँ।
बहुत ਘੱਟ बचत करी फ्रेंड्स मैंने, 240 रुपए का सामान है बस।
हाँ, फिर 250 रुपये का लगा ले। 250 रुपये का बंदे का बर्थडे है, 250 रुपये की ਪਾਰਟੀ ਆਪਣੇ ਬੱਚਿਆਂ ਨੂੰ, ਸੌਰੀ, ਆਪਣੀ ਫਰੈਂਡਸ ਵਗੈਰਾ ਨੂੰ ਦਊਗੀ ਭਵਜੋਤ। ਔਰ ਰਪੈਂਜ਼ਲ ਨੂੰ ਵੀ ਦੇ ਦੀਂ, ਮੇਰੇ ਪੁੱਤ ਨੂੰ, ਰਪੈਂਜ਼ਲ ਪਿਆ।
ਦੇਣਾ ਆਊਂਗਾ।
ਹਾਂ, ਠੀਕ ਹੈ।
ਤੋ ਲੋ ਜੀ ਫਰੈਂਡਸ, ਆਪਾਂ ਘਰ ਪਹੁੰਚ ਗਏ ਆਂ ਔਰ ਇੰਨਾ ਜ਼ਿਆਦਾ ਤੂਫਾਨ ਆਇਆ ਰਸਤੇ ਦੇ ਵਿੱਚ ਸਾਨੂੰ। ਜਦੋਂ ਅਸੀਂ ਜੀਰਕਪੁਰ ਆ ਗਏ ਤੇ ਨਾ, ਇੰਨਾ ਜ਼ਿਆਦਾ ਤੂਫਾਨ, ਸੱਚੀ ਡਰ ਗਏ ਤੇ ਇੱਕਦਮ, ਕਿਉਂਕਿ ਬਹੁਤ ਜ਼ਿਆਦਾ ਇੱਕਦਮ ਗੱਡੀਆਂ ਵੀ ਨਾ ਇਹ ਹੋ ਗਿਆ ਵੀ ਉੱਡ ਜੂਗੀਆਂ ਸਾਰੀਆਂ, ਇੰਨਾ ਤੇਜ਼ ਤੂਫਾਨ। ਸਾਨੂੰ ਰਾਜਪੁਰੇ ਤੋਂ ਅੱਗੇ ਔਰ ਬਨੂੜ ਕੇ ਪਿਛਲੇ ਪਾਸੇ, ਹਨਾ, ਰਾਜਪੁਰੇ ਔਰ ਬਨੂੜ ਕੇ ਆਸ-ਪਾਸ। ਔਰ ਜਸਟ ਅਸੀਂ ਹੁਣੀ ਪਹੁੰਚੇ ਆ, ਲਾਈਟ ਹੈ ਨਹੀਂ ਪਿੰਡ 'ਚ, ਕਿਉਂਕਿ ਬਹੁਤ ਜ਼ਿਆਦਾ ਤੂਫਾਨ ਆਇਆ, ਲਾਈਟ ਹੈ ਨਹੀਂ, ਜਸਟ ਇਨਵਰਟਰ ਚੱਲ ਰਿਹਾ ਹੈ। ਔਰ ਅਸੀਂ ਗਏ ਤੇ ਅੱਜ ਮਤਲਬ ਭੋਗ ਤੇ, ਤੇ ਤੁਸੀਂ ਮੇਰੇ ਪਹਿਲੇ ਵਲੌਗ ਦੇ ਵਿੱਚ ਦੇਖਿਆ ਹੀ ਹੋਣਾ, ਹਨਾ। ਤੇ ਭੋਗ ਤੇ ਗਏ ਤੇ ਉਸ ਕਰਕੇ ਇੰਨਾ ਤੂਫਾਨ ਤੇਜ਼ ਆਇਆ ਨਾ, ਬਹੁਤ ਜ਼ਿਆਦਾ ਤੂਫਾਨ ਤੇਜ਼ ਥਾ। ਔਰ ਅਸੀਂ ਘਬਰਾ ਗਏ ਇੱਕਦਮ, ਡਰ ਗਏ ਬਈ, ਕਹਿੰਦੇ ਆ ਨਾ, ਮਤਲਬ ਪੂਰੀ ਤਰ੍ਹਾਂ ਡਰ ਗਏ ਅਸੀਂ ਵੀ ਪਤਾ ਨਹੀਂ ਕਿਆ ਹੋਇਆ ਕਿਆ ਨਹੀਂ, ਬਹੁਤ ਜ਼ਿਆਦਾ ਤੂਫਾਨ ਹੋਇਆ। ਔਰ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਵਾਹਿਗੁਰੂ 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 ਕਰਦੇ ਰਹੇ ਵੀ ਸਹੀ ਸਲਾਮਤ ਘਰ ਪਹੁੰਚ ਜਾਈਏ। ਲੇਕਿਨ ਇੱਕਦਮ ਤਾਂ ਇਹ ਹੋ ਗਿਆ ਵੀ ਸਾਡੀ ਗੱਡੀ ਰੁਕਣੇਗੀ ਨਹੀਂ, ਇੰਨੀ ਤੇਜ਼ ਤੂਫਾਨ ਆਇਆ ਨਾ, ਗੱਡੀ ਦੇ ਵਿੱਚ ਐਵੇਂ ਡੋਲੇ ਖਾ ਰਹੇ ਤੇ ਅਸੀਂ, ਗੱਡੀ ਇਸ ਤਰ੍ਹਾਂ ਹਿੱਲ ਰਹੀ ਤੀ ਸਾਡੀ, ਜਿਸ ਤਰ੍ਹਾਂ ਮੈਂ ਹਿੱਲ ਕੇ ਦਿਖਾ ਰਹੀ ਹਾਂ। ਤੇ ਬਸ ਸਾਨੂੰ ਸਾਰੀ ਗੱਡੀਆਂ ਲਾਈਨ 'ਚ ਲੱਗ ਗਈਆਂ, ਫਿਰ ਇੱਕਦਮ ਸਾਡੀ ਗੱਡੀ ਵੀ ਲਾਈਨ ਦੇ ਵਿੱਚ ਲੱਗ ਗਈ। ਸੱਚੀ ਇੰਨਾ ਮਾੜਾ ਹਾਲ ਹੋਇਆ ਤਾ ਨਾ ਰਸਤੇ ਦੇ ਵਿੱਚ, ਐਂ ਹੋ ਗਿਆ ਤਾ ਵੀ ਬਸ ਪਰਮਾਤਮਾ ਤੂੰ ਹੀ ਘਰ ਪਹੁੰਚਾ ਦੇ ਸਾਨੂੰ ਸਹੀ ਸਲਾਮਤ। ਔਰ ਇੰਨਾ ਤੇਜ਼ ਤੂਫਾਨ, ਜੋ ਲੋਕਾਂ ਕੇ ਮੂਹਰੇ ਬੋਰਡ ਜੇ ਲੱਗੇ ਵੇ ਹੁੰਦੇ ਆ ਨਾ, ਜਿਵੇਂ ਕੋਈ ਦੁਕਾਨ ਵਗੈਰਾ ਤੇ ਬੋਰਡ ਲੱਗੇ ਵੇ ਹੁੰਦੇ ਆ, ਉਹ ਵੀ ਉੱਡ ਕੇ ਜਾ ਰਹੇ ਤੇ ਅਸੀਂ ਐਨ ਦੇਖੇ ਆ ਅੱਖਾਂ ਦੇ ਨਾਲ। ਔਰ ਇੰਨਾ ਤੂਫਾਨ ਤੇਜ਼, ਚਲੋ ਮੀਂਹ ਤਾਂ ਬਰਸਾਤ ਤਾਂ ਅਲੱਗ ਗੱਲ ਹੈ, ਹਨਾ, ਲੇਕਿਨ ਮੀਂਹ ਦੇ ਨਾਲ ਨਾਲ ਤੂਫਾਨ ਵੀ ਆਇਆ, ਬਹੁਤ ਜ਼ਿਆਦਾ ਤੂਫਾਨ। ਅੰਨਾ ਸ਼ੁਕਰ ਕੋਈ ਪੇੜ ਨਹੀਂ ਤਾ, ਨਹੀਂ ਤਾਂ ਕੋਈ ਪੇੜ ਵੀ ਗੱਡੀਆਂ ਕੇ ਉੱਪਰ ਗਿਰ ਜਾਂਦਾ ਹੈ, ਹਨਾ। ਅੰਨਾ ਸ਼ੁਕਰ ਸੜਕ ਕੇ ਉੱਪਰ ਕੋਈ ਪੇੜ ਨਹੀਂ ਤਾ। ਔਰ ਅਸੀਂ ਫਿਰ ਸਾਈਡ ਕੇ ਵਿੱਚ ਗੱਡੀਆਂ ਲਾਈਨ ਕੇ ਵਿੱਚ ਲੱਗ ਗਈਆਂ, ਫਿਰ ਸਾਡੀ ਗੱਡੀ ਵੀ ਲਾਈਨ ਦੇ ਵਿੱਚ ਲੱਗ ਗਈ ਤੀ। ਔਰ ਜਸਟ ਅਸੀਂ ਸੇਫਲੀ ਵਾਹਿਗੁਰੂ ਦੀ ਕਿਰਪਾ ਨਾਲ ਘਰ ਪਹੁੰਚ ਗਏ ਹਾਂ। ਤੇ ਟਾਈਮ ਹੋ ਗਿਆ ਜੀ 8:15 ਵਜੇ ਦਾ, ਤੇ ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਕੇ ਲਈ ਬਾਏ ਬਾਏ, ਟੇਕ ਕੇਅਰ।